ਹਾਂਜੀ, ਇਹ ਸਾਰੀ ਨਸ਼ਿਆਂ 'ਚ ਗਈ ਹੈ ਤੇ ਕੋਈ ਟਾਈਮ ਸੀਗਾ 10 ਲੱਖ ਦਾ ਸਮਾਨ ਸੀ ਇਸ ਦੁਕਾਨ ਦੇ ਵਿੱਚ। ਰੋਮਾਣਾ ਸਾਹਿਬ ਦੇ ਨਾਲ ਮੈਂ ਆਪ ਬਾਹਰ ਜਾ ਕੇ ਤੇ ਮੁਲਜ਼ਮ ਨੂੰ ਫੜਦੇ ਰਹੇ ਹਾਂ। 2 ਸਾਲ ਰੋਮਾਣਾ ਸਾਹਿਬ ਦੇ ਨਾਲ ਰਿਹਾ ਮੈਂ ਪਿੰਡ ਦੇ ਇੱਕ। ਮੈਂ ਉਸ ਟਾਈਮ ਤੇ ਬਲਾਕ ਸੰਮਤੀ ਮੈਂ ਹਾਂ, ਘਰ ਅੱਗੇ ਹੈ ਜੀ, ਇੱਧਰ ਗੇਟ ਹੈ ਜੀ।
ਤੁਹਾਡਾ ਘਰ ਅੱਗੇ? ਚਲੋ।
ਆਹ ਸਾਰਾ ਇਹਨਾਂ ਨੇ ਭੰਨ ਤੋੜ ਕਰ ਦਿੱਤਾ ਜੀ ਇਹ ਪਰਸੋਂ ਪਿਆ ਬੇਟੇ ਨੇ। ਆਹ ਤੇ ਆਹ ਕਿੱਧਰ ਗਿਆ?
ਆ ਹੁਣ ਖਾਇਆ, ਮੈਂ ਕਿਹਾ ਵੇਖਦਾ।
ਆਹ ਵੇਖੋ ਜੀ, ਆਹ ਛੋਟਾ ਹੈ ਜੀ।
ਕੁੱਟਿਆ ਹੈ ਬਸ।
ਇਹਨਾਂ 2 ਕਰੋੜ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ ਘਰ ਦੇ ਵਿੱਚ।
ਵਾਧੂ ਕੋ।
ਤੜਕੇ ਵੀ ਪਤਾ ਨੀ ਕਿੱਥੋਂ ਲਿਆ, ਕਿੱਥੋਂ ਨਹੀਂ ਲਿਆ ਨੇ, ਪੀ ਕੇ ਆਇਆ ਤਾਂ ਅੰਦਰ ਕੁੱਟ ਕੇ ਅੰਦਰ ਤਾੜਿਆ,
ਚੱਲ ਵੀ ਆ ਜਾ, ਆ ਜਾ। ਚੱਲ।
ਕੁੱਟ ਕੇ ਅੰਦਰ ਤਾੜਿਆ ਇਹਨੂੰ ਜੀ।
ਮੁੰਡਾ ਠੀਕ ਬਣ ਮਹਿੰਦਰ, ਇਹਨੂੰ ਗੱਡੀ 'ਚ ਬਿਠਾਓ।
ਹਾਂਜੀ, ਉਹਦਾ ਰਿਸ਼ਤੇਦਾਰ ਜੀ, ਵੱਡੀ ਗੁੱਡੀ ਉਹਦਾ ਦਿਓਰ ਹੈ ਜੀ। ਇਹਦਾ ਐਕਸੀਡੈਂਟ ਹੋ ਗਿਆ ਸੀ ਬੱਲੂਆਂ ਜੀ ਪਿਛਲੇ ਸ਼ਨੀਵਾਰ, ਤੇ ਇਹਦਾ ਤਾਂ ਬੜਾ ਫ੍ਰੈਕਚਰ ਹੈ ਜੀ।
ਅੱਛਾ ਜੀ।
ਤੇ ਹਾਂਜੀ, ਐਕਸੀਡੈਂਟ ਹੋਇਆ।
ਅੱਛਾ, ਐਕਸੀਡੈਂਟ ਹੋਇਆ?
ਤੇ ਇਹ ਆਹ ਬੇਟੀ ਹੈ ਜੀ, ਇਹਦਾ ਗੋਡੇ ਸੱਟ ਵੱਜੀ ਤੇ ਐਮਰਜੈਂਸੀ ਹਾਲਾਤ ਦੇ ਵਿੱਚ
ਇਹਨੂੰ ਪਹਿਲਾਂ ਪੁੱਛੋ ਵੀ ਤੂੰ ਕਿੱਥੋਂ ਲਿਆਇਆ? ਸਵੇਰੇ ਕਿ ਕੁੱਟ ਮਾਰ ਤੋਂ ਹੋਈ।
ਤੜਕੇ ਮੇਰੇ ਕੋਲ ਇੱਥੇ ਬੈਸਬਾਲ ਹੈ ਜੀ, ਉਹਦੇ ਨਾਲ ਕੁੱਟਿਆ, ਟਿਕਾ ਕੇ ਕੁੱਟਿਆ ਜੀ।
ਰਾਤ ਵੀ ਕੁੱਟ ਮਾਰ ਹੋਈ, ਸਵੇਰੇ ਵੀ ਕੁੱਟ ਮਾਰ ਹੋਈ, ਬੜੇ ਔਖੇ
ਇੱਕ ਮਿੰਟ ਸਰ,
ਬੜੇ ਔਖੇ ਹੋਏ ਪਏ ਆ।
ਆਹ ਬੈਸਬਾਲ ਸੀਗਾ ਜੀ, ਇਹਦੇ ਨਾਲ ਟਿਕਾ ਕੇ ਕੁੱਟਿਆ ਜੀ ਇਹਨੂੰ ਮੈਂ ਤੜਕੇ, ਤੇ ਮੇਰੇ ਕੋਲ ਫਿਰ ਵੀ ਨਹੀਂ ਮੰਨਿਆ ਵੀ ਮੈਂ ਕਿਹਦੇ ਕੋਲ ਲਿਆ ਜੀ।
ਮਾਈ ਗੋਡ। ਕੋਈ ਨਹੀਂ ਜੀ, ਅਸੀਂ ਕਰਦੇ ਹਾਂ ਇਹਨੂੰ।
ਹੈਂਡੀਕੈਪ ਬੰਦਾ ਮੈਂ, ਮੇਰੇ ਐਕਸੀਡੈਂਟ ਹੋਇਆ ਸੀ, ਆਹ ਪਸਲੀਆਂ ਮੇਰੇ ਸਾਰੇ ਉੱਟੇ ਜੀ, ਹੱਥ ਵੀ ਕੱਟਿਆ ਹੋਇਆ ਜੀ।
ਹਾਂ, ਨਹੀਂ ਨਹੀਂ ਨਹੀਂ, ਇਹ ਤਾਂ ਤੁਸੀਂ ਦੇਖੋ ਜੀ, ਇੱਕ ਤਾਂ ਤੁਸੀਂ ਦੇਖੋ ਬਹੁਤ ਹਿੰਮਤ ਵਾਲੀ ਗੱਲ ਕੀਤੀ ਵੀ ਜਿਹੜੇ ਤੁਸੀਂ ਆਪ ਆ ਕੇ ਸਾਨੂੰ ਦੱਸਿਆ। ਅਸੀਂ ਹੁਣ ਬਾਕੀ ਅੱਗੇ ਸਾਡਾ ਤੁਸੀਂ ਇੰਨੀ ਹਿੰਮਤ ਕੀਤੀ ਔਰ ਅਸੀਂ ਬਾਕੀ ਸਾਡੇ ਤੇ ਛੱਡ ਦਿਓ, ਅਸੀਂ ਆਪੇ ਕਰ ਲਾਂਗੇ।
ਦੇਖੋ ਜੀ, ਪਹਿਲੇ ਆਪਣੀ ਸ਼ੀਨਾ ਗੁਪਤਾ ਜੀ ਲੇਡੀਜ਼ ਡੀਐਸਪੀ ਸਾਹਿਬ ਹੈ, ਉਹਨਾਂ ਨਾਲ ਵੀ ਮੇਰੀ ਕਈ ਵਾਰ ਮੁਲਾਕਾਤ ਹੋਈ ਹੈ, ਤੇ ਮਨਜੀਤ ਸਿੰਘ ਡੀਐਸਪੀ ਸਾਹਿਬ ਨੂੰ ਮੈਂ ਕਈ ਵਾਰੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਪਰਚਾ ਪਾ ਦਿਓ, ਉਹਨੂੰ ਅੰਦਰ ਕਰ ਦਿਓ, ਤੇ ਮੈਂ ਆਹ ਪਕੌੜੇ ਕੱਢ ਕੇ ਤੇ ਆਂਡੇ ਲਾ ਕੇ ਤੇ ਮੈਂ ਗੁਜ਼ਾਰਾ ਕਰਨਾ, ਤੇ ਮੈਨੂੰ ਉਹ ਵੀ ਨਹੀਂ ਖਾਣ ਦਿੰਦੇ ਜੀ।
ਨਹੀਂ ਨਹੀਂ, ਮੈਂ ਹੁਣ ਮੈਂ ਆਪੇ ਕਰ ਲਾਂਗਾ। ਆਓ, ਤੁਹਾਨੂੰ ਮੈਂ ਐਸਐਸਪੀ ਸਾਹਿਬ ਨਾਲ ਮਿਲਾਉਣਾ। ਆਓ। ਇਹ ਨਾਲ ਲਈਓ ਨਾਲ ਹੈ ਮੁੰਡੇ ਨਾਲ ਲੈ।
ਕਿੰਨੀ ਦੇਰ ਹੋ ਗਈ ਜੀ ਇਹਨੂੰ? ਕੋਈ ਜੀ 6 ਸਾਲ ਹੋ ਗਏ।
ਵਿਆਹ ਹੈ, ਕੁਆਰਾ ਹੈ?
ਦੁਬਾਰਾ ਜੀ। ਵਿਆਹ ਕੌਣ?
ਸਾਡੇ ਡੀਆਈਜੀ ਸਰ, ਇਹਦਾ ਬੇਟਾ ਇਹਨੇ ਆਪ ਫੜਾਇਆ ਸਰ।
ਤੁਸੀਂ ਇਹਨੂੰ ਆਪਾਂ ਡੀ ਐਡਿਕਟ ਵੀ ਕਰਵਾ ਲੈਂਦੇ ਆ ਜੇ ਇਹ ਇਦਾਂ ਦਾ ਕੋਈ ਕੰਮ ਕਰਦਾ।
ਦੇਖੋ, ਨਹੀਂ, ਕੰਮ ਨਹੀਂ ਕਰਦਾ ਜੀ। ਉਹ ਤਾਂ ਘਰੋਂ ਚੋਰੀ ਕੀਤੀ, ਕੋਈ ਸਮਾਨ ਜਿਹੜਾ ਮਿਲ ਗਿਆ ਉਹਨੇ ਚੱਕ ਕੇ ਵੇਚ ਦੇਣਾ ਜੀ।
ਅੱਛਾ ਅੱਛਾ।
ਆਪ ਨਹੀਂ ਕੰਮ ਕਰਦਾ, ਤੇ ਜਾਂ ਕੋਈ ਪੀਣ ਵਾਲਾ ਲੈਣ ਆ ਜਾਂਦਾ ਹੈ, ਤੇ ਉਹਨੂੰ ਜਵਾ ਕੇ ਦਵਾ ਲਿਆ, ਕੋਈ ਉਹਨੂੰ ਦਵਾ ਤਾ, ਕੋਈ ਆਪ ਪੀ ਲਿਆ ਜੀ।
ਨਹੀਂ, ਆਪਾਂ ਇਹਦੀ ਕਾਉਂਸਲਿੰਗ ਵੀ ਕਰਵਾ ਦਿੰਦੇ ਆ।
ਉਹ ਦੇਖੋ ਜਨਾਬ।
ਹਾਂ, ਅਸੀਂ ਤੁਹਾਡੀ ਫੁੱਲ ਜਿਹੜੀ ਹੈਗੀ ਇਹਦੇ 'ਚ ਮਦਦ ਕਰਾਂਗੇ ਔਰ ਤਾਂ ਕਿ ਸਹੀ ਰਸਤੇ ਤੇ ਆਵੇ। ਤੁਸੀਂ ਸਾਡੀ ਹੈਲਪ ਕਰ ਰਹੇ ਹੋ ਤਾਂ ਸਾਡੇ
ਮੈਂ ਤਾਂ ਸਰ ਪਹਿਲਾਂ ਵੀ ਸਾਥੀ ਨਾਲ ਗੱਲਬਾਤ ਹੋਈ ਸੀ ਵੀ ਮੈਂ ਡੀਐਸਪੀ ਆਪਣੇ ਰਮਾਨਾ ਸਾਹਿਬ ਰਹੇ ਸੀ ਉਦੋਂ ਸੱਤ ਦੇ ਇੰਸਪੈਕਟਰ ਸੀ, ਉਹਨਾਂ ਨਾਲ ਮੈਂ 2 ਸਾਲ ਰਿਹਾ। ਆਪ ਜਾ ਕੇ ਕਈ ਬੰਦੇ ਰਾਮਪੁਰੇ ਫੂਲ ਜਾ ਕੇ ਫੜਨ ਸੀ, ਸਾਡੀ ਕਮੇਟੀ ਦੇ ਵਿੱਚ ਸੀਗਾ ਜੀ ਮੈਂ। ਉਹ ਬਾਅਦ ਚ ਫਿਰ ਮੇਰੇ 'ਚ ਹਿੰਮਤ ਨਹੀਂ ਰਹਿ ਗਈ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਆ ਪਸਲੀ ਉੱਤੇ ਹੱਥ ਵੀ ਟੁੱਟਿਆ ਹੈ ਜੀ ਆਹ।
ਨਹੀਂ, ਕੋਈ ਨਹੀਂ, ਸਾਡੇ ਵੱਲੋਂ ਤੁਹਾਨੂੰ ਸਾਡੇ ਵੱਲੋਂ
ਤੇ ਹੱਥ ਕੱਟਿਆ ਗਿਆ ਸੀ ਉਸ ਤੋਂ ਬਾਅਦ ਸਰ ਮੈਂ ਫਿਰ ਨਹੀਂ ਹਿੰਮਤ ਰਹਿ ਗਈ ਜੀ ਕਿਸੇ ਨੂੰ ਫੜਨ ਜੋਗੀ ਜੀ।
ਨਹੀਂ, ਸਾਡੇ ਵੱਲੋਂ ਇਹਨਾਂ ਨਾਲ ਨਾ ਕਿਸੇ ਆਪਣੇ ਇੰਸਪੈਕਟਰ ਨੂੰ ਟੱਚ ਕਰਵਾਓ।
ਨਹੀਂ ਕਰਵਾ ਦੇਣਾ ਮੈਂ ਸਰ, ਸੀਏ ਇੰਚਾਰਜ ਨੂੰ ਕਰਵਾ ਦੇਣਾ।
ਹਾਂ, thank you.
ਤੂੰ ਹੈਗਾ ਕੁਛ? ਨਹੀਂ। ਆਹ ਕੁੜੀ ਤੋਂ
ਪੀਣ ਜੋਗੀ ਕੱਢੀ ਨਹੀਂ, ਪੀਣ ਜੋਗੀ, ਪੀਣ ਜੋਗੀ ਦਾ ਕੋਈ ਨਹੀਂ।
ਵੱਡੇ ਕੰਮ ਇੱਥੇ ਤਾਂ ਲੋਕ ਕਰੀ ਜਾਂਦੇ ਹੈਗੇ ਆ।
ਆਪਣਾ ਵਿਕਰਮ, ਵਿਕਰਮ, ਅੰਦਰ ਜਾ। ਬਾਪੂ, ਕਿੰਨਾ ਕੁ ਨਸ਼ਾ ਇੱਥੇ?
ਬਸ ਜੀ, ਪੁੱਛੋ ਨਾ ਜੀ, ਕੀ ਦੱਸ ਸਕਦੇ।
ਅੱਛਾ।
ਪਿੰਡ ਬਰਬਾਦ ਹੋ ਗਿਆ।
ਬਰਬਾਦ ਹੋ ਗਿਆ।
ਆ ਹੁਣ ਗਿਣੀ ਜਾਂਦੇ ਆ, 15 ਮੁੰਡੇ ਮਾਰ ਕੇ ਸੂਈ ਵਿੱਚ ਹੀ ਲੱਗੀ ਰਹਿ ਜਾਂਦੀ ਬਾਂਹ ਦੇ। ਹੁਣ ਮੈਂ ਗਿਣੀ ਜਾਂਦੀ ਆ। ਜਵਾਕ ਪੀਂਦੇ ਨੇ, ਕੀ ਕਰੀਏ?
ਪੁੱਠੀਆਂ ਕਰਦੇ ਜੀ ਆਪਾਂ।
ਇਹ ਤਾਂ ਮੇਰੀ ਦਵਾਈ ਹੈ ਜੀ।
ਕੀ ਕਰੀਏ, ਕੋਈ ਰੋਕ ਟੋਕ ਨਹੀਂ ਕਰਦਾ। ਜਵਾਕ ਮਾਰਦੇ ਨੇ, ਕੁੱਟਦੇ ਨੇ, ਭਾਂਡੇ ਖੋਹ ਲੈਂਦੇ ਨੇ, ਪੈਸੇ ਧੱਕੇ ਨਾਲ ਖੋਹਦੇ ਨੇ। ਕਿੱਥੋਂ ਲਿਆ ਲਿਆ ਕੇ ਮਾਵਾਂ ਦੇਣ ਪੈਸੇ ਜਵਾਕਾਂ ਨੂੰ?
ਨਹੀਂ ਜੀ, ਦੁੱਧ ਲੱਗਿਆ ਸਾਡੇ ਤੇ, ਲੈਣ ਆ ਜਾਂਦੇ ਆ।
ਸਾਡੇ ਤਾਂ ਚਾਰ ਪੰਜ ਮੱਝਾਂ ਹੈਗੀਆਂ ਨੇ, ਦੁੱਧ ਦੁੱਧ ਨਾਲ ਟਾਈਮ ਪਾਸ ਕਰੀ ਜਾਂਦੇ।
ਇਹ ਤਾਂ ਉਹੀ ਪਈ ਜਾਂਦੀ ਮੁੜ ਕੇ।
ਮੈਂ ਤਾਂ ਨਹੀਂ ਨਹੀਂ, ਫਿਰ ਉਹ ਫਿਰ ਦੁੱਧ ਪਾਈ ਪਾਈਆ ਪਾਈਆ ਲੈਣ, ਫਿਰ ਹੁਣ ਕੀ ਕਰੀਏ?
ਪਹਿਲੇ ਦੇ ਸੱਟੀਆਂ ਸੀ ਤਾਂ ਮੁੜ ਕੇ
ਭਾਂਡੇ ਮੈਂ ਤਾਂ ਅੱਗੇ 20 ਡੋਲੂ ਲੈ
ਲਿਆ ਕੇ ਛੱਡ ਦਿੰਦੇ ਆ।
ਹੁਣ ਕੋਈ ਗਰੀਬ ਆ ਜਾਂਦਾ, ਕੋਈ ਦਸਾਂ ਪੰਜਾਂ ਵਾਲਾ, ਫਿਰ ਥੈਲੀ ਚ ਪਾ ਦੇਈਦਾ।
ਜੀ, ਠੀਕ ਠਾਕ ਹੋ? ਹਾਂਜੀ।
ਦੁੱਧ ਵਾਲੀ ਆ, ਦੁੱਧ ਵਾਲੀ।
ਇਹਨਾਂ ਦਾ ਦੁੱਧ ਵੀ ਨਹੀਂ ਲੱਗਦਾ ਤੇਰਾ।
ਨਹੀਂ, ਦੁੱਧ ਮੱਝਾਂ ਦਾ ਵੇਚ ਦਿੱਤੇ ਖਰਚਾ ਵਾਲਾ।
ਹੋ ਕੇ ਮੂਹਰੇ ਲਾਤੀ ਗੱਡੀ ਬੱਚਿਆਂ ਵਾਲੀ ਵੈਨ ਦੇ, ਤੇ ਉਹ ਡਰਾਈਵਰ ਨੇ ਰੋਕੀ ਨਹੀਂ ਜੀ ਗੱਡੀ, ਤੇ ਮੁੜ ਕੇ ਉਹਦੇ ਨਾਲ ਨਾਲ ਪਿੰਡ ਤੱਕ ਲਈ ਹੈ, ਤੇ ਪਿੰਡ ਤੋਂ ਜੋ ਡਰਾਈਵਰ ਨੇ ਵਿੱਚ ਵਾੜਤੀ ਗੱਡੀ, ਫਿਰ ਨਹੀਂ ਕੱਢ ਕੇ ਲੈ ਕੇ ਗਏ।
ਕਿਹਨੂੰ ਮਿਲੇ ਸੀ ਤੁਸੀਂ?
ਅਸੀਂ ਇੱਥੇ SHO ਸਾਹਿਬ ਕੋਲੇ ਵੀ ਸਾਡਾ ਕੇਸ ਹੈ ਜੀ।
ਮੈਮ, ਇਹ 341 ਤੇ ਦੀ FIR ਹੈ ਜੀ, ਤੇ ਉਹ ਅਰੈਸਟ ਰਹਿੰਦੀ ਹੈ ਜੀ।
ਨਹੀਂ, ਕਿ ਪਰਚਾ ਦਰਜ ਹੈ ਇਹਨਾਂ ਦਾ?
ਪਰਚਾ ਦਰਜ ਹੈ ਜੀ।
ਕੱਲ ਸਾਡੇ ਬੱਚਿਆਂ ਨੂੰ ਫਿਰ ਚੱਕਣ ਪੈ ਗਏ ਕੱਲ ਨੂੰ ਸਾਨੂੰ ਵੀ ਘਰੇ ਮਾਰਨ ਦੁਬਾਰਾ ਹੋਇਆ ਜੀ।
ਜੀ ਦਰਜ ਹੋਈ ਨੂੰ।
ਆਹ ਰਿਕਾਰਡਿੰਗ ਸਾਡੇ ਕੋਲੇ ਹੈ ਮੈਡਮ ਡਰਾਈਵਰ ਦੀ, ਸਾਨੂੰ ਡਰਾਈਵਰ
ਜੀ, SHO ਸਾਹਿਬ IPS professional ਹੈਗੇ, ਇੱਥੇ ਲੱਗੇ ਹੋਏ ਆ। ਇਸ ਪ੍ਰੋਗਰਾਮ ਤੋਂ ਬਾਅਦ ਤੁਹਾਡੇ ਨਾਲ ਰਾਬਤਾ ਕਾਇਮ ਕਰ ਲੈਣਗੇ, ਠੀਕ ਹੈ? ਅਸੀਂ ਐਕਸ਼ਨ ਲੈ ਲੈਂਦੇ ਹਾਂ। ਇਨਕਾ ਨੰਬਰ ਲੈ ਲਓ ਆਪ।
ਰਿਕਾਰਡਿੰਗ ਵੀ ਹੈਗੀ ਹੈ ਮੈਮ ਸਾਡੇ ਕੋਲੇ ਉਹਦੀ।
ਇਹਨਾਂ ਨੂੰ ਦੇ ਦੇਣਾ ਨਹੀਂ, ਅਨੁਭਵ ਜੈਨ ਸਰ ਹੈਗੇ, ਇਹਨਾਂ ਨੂੰ ਦੇ ਦੇਣਾ। ਆਪਣੀ ਫੋਰਸ ਕਰਾਓ ਇਕੱਠੀ, ਅਗਲੀ ਜਗ੍ਹਾ ਚੱਲੀਏ।
ਲਓ ਜੀ, ਦੇਖੋ।
ਤੁਸੀਂ ਇਹਨਾਂ ਦਾ ਨੰਬਰ ਹੁਣੇ ਲੈ ਲਓ।
ਤੂੰ ਕੌਣ ਹੈ? ਹੈਂ? ਨਾਲ ਆਂਟੀ ਨੂੰ ਕਹੀ ਜਾਂਦੀ ਹੈ।
ਉਹ ਆਂਟੀ ਇੱਥੇ ਰੋਟੀ ਬਣਾਈ ਜਾਂਦੀ ਸੀ।
ਤੇਰੀ?
ਹਾਂਜੀ।
ਤੇਰੇ ਵਾਸਤੇ?
ਉਹਨਾਂ ਦੇ ਮਿਸਤਰੀ ਲੱਗੇ ਹੋਏ ਜੀ, ਤਾਂ ਕਰਕੇ ਬਣਾਈ।
ਕਿੱਥੇ ਗਿਆ ਤੇਰੇ ਘਰ ਵਾਲਾ ਕਿੱਥੇ?
ਆਟੋ ਲੈ ਕੇ ਗਏ ਨੇ।
ਇਹ ਆਪਣੇ ਦੋਨੋਂ ਲਿਆ ਕੇ ਨਾ ਦੋ ਸੱਚ ਬੰਦ ਕਰਨੇ ਆ, ਦੋ ਸੱਤ ਵਾਲੀ ਰਸੀਦ ਦੇ ਦੇਣੀ।
ਕਮਲ ਕਿੱਥੇ ਹੈ? ਇਹ ਕਮਲ ਕਿੰਨੇ ਪਰਚੇ ਦਰਜ ਹੈ?
ਮੇਰੇ ਤੋਂ ਦੋ ਹੈ ਜੀ।
ਐਨਡੀ ਦੇ?
ਹਾਂਜੀ।
ਹੁਣ ਕੀ ਕਰਦਾ?
ਹੁਣ ਕੁਛ ਨਹੀਂ।
ਬੇਲ ਤੇ ਆਏ ਹੋਏ ਆ, ਖਤਮ ਹੋ ਗਏ?
ਨਹੀਂ, ਖਤਮ ਹੋ ਗਈ।
ਬਰੀ ਹੋ ਗਿਆ?
ਨਹੀਂ, ਬਰੀ ਤਾਂ ਨਹੀਂ ਹੋਈ।
ਹਾਂ, ਸਜ਼ਾ ਜਾਫਤਾ।
ਆ ਚੱਲੀ, ਉਹ ਚੱਲੀ ਜਾਂਦੀ ਹੈ ਜੀ।
ਅੱਛਾ, ਘਰ ਤੂੰ ਬਣਾਇਆ, ਪੁਰਾਣਾ ਹੈ?
ਉਹ ਬਹੁਤ ਪੁਰਾਣਾ ਜੀ ਇਹ ਤਾਂ ਜੀ।
ਅਸਾਂ ਦਿੱਤੀਆਂ ਨੇ ਸਾਡੇ ਨੇ ਆਪਣਾ ਨਸੀਬ ਕੌਰ, ਉਹਦੇ ਘਰੋਂ ਚਿੱਟੇ ਕੰਡਾ ਵੀ ਫੜਿਆ ਗਿਆ, ਚਿੱਟਾ ਹੀ ਫੜਿਆ ਗਿਆ। ਹਰਜੋਤ ਸੀਗਾ, ਉਹਨੇ ਫਿਰ ਉਹਨਾਂ ਨੂੰ ਲੈਟਰਿੰਗ ਵਿੱਚ ਪਾਇਆ।
ਅੱਛਾ।
ਸ਼ਰੇਆਮ ਨਸ਼ਾ ਵਿਕਦਾ ਇੱਥੇ ਤੇ ਸਿਵਲ ਥਾਣਾ ਸਾਰਾ ਰਲਿਆ ਸ਼ਰੇਆਮ ਦਾ। ਕੋਈ ਐਸੀ ਗੱਲ ਨਹੀਂ ਇੱਥੇ। ਨਸ਼ਾ ਤੁਸੀਂ ਮੁਕਤ ਕਰਾਓ। ਇੱਥੇ ਕੋਈ ਗਰੀਬ ਲੋਕਾਂ ਦਾ ਕੋਈ।
ਨਸੀਬ ਲੇਡੀ ਕਿੱਥੇ ਰਹਿੰਦੀ ਜਿਹੜਾ ਦੱਸ ਰਹੇ?
ਇਹਨਾਂ ਨੂੰ ਵੀ ਪਤਾ, ਇਹਨਾਂ ਨੇ ਮੀਟਿੰਗ ਕੀਤੀ ਹੈ। ਮੈਂ ਮੂੰਹ ਤੇ ਕਹਿੰਦਾ, ਮੀਟਿੰਗ ਇਹਨਾਂ ਨੇ ਵੀ ਕੀਤੀ, ਇਹਨਾਂ ਨੂੰ ਵੀ ਪਤਾ ਕੰਡੇ ਦਾ ਹੁਣ। ਮੈਨੂੰ ਉੱਪਰੋਂ ਪਰਮਿਸ਼ਨ ਮੈਨੂੰ ਤਾਂ ਮੈਨੂੰ ਇਹਨਾਂ ਦੇ ਨਾਲ ਹੀ ਰਹਿੰਦੀ ਸੀਗੀ ਜਿਹੜੀ ਧਰਨੇ ਤੇ ਬਹਿੰਦੀ ਸੀ ਤੇ ਚਿੱਟਾ ਲਿਆ ਕੇ ਇਹਨਾਂ ਨੂੰ ਦਿੰਦੀ ਸੀ ਤੇ ਵੇਚ ਕੇ ਉਹਨਾਂ ਨੂੰ ਪੈਸੇ ਨਹੀਂ ਦਿੰਦੀ। ਉਹਨੇ ਮੈਨੂੰ ਸੀਏ ਦਿੱਤੀ ਵੀ ਇਹਨਾਂ ਦੇ ਘਰੇ ਨੂੰ ਰੱਖਿਆ। ਮੈਂ ਉਦੋਂ ਕ੍ਰਾਈਮ ਬ੍ਰਾਂਚ ਵਾਲਿਆਂ ਦਾ ਮੈਂ ਫੋਨ ਕੀਤਾ ਸੀ, ਉਹ ਰਾਮਪੁਰੇ ਗਈ ਛਾਪਾ ਮਾਰਨ। ਉੱਥੋਂ ਫਿਰ ਇਹਨਾਂ ਨੇ ਸਿਵਲ ਥਾਣੇ ਦੇ ਇੱਕ ਐਸਐਚਓ ਹੀ ਹਰਜੋਤ ਸਿੰਘ, ਉਹਨੇ ਹੋਇਆ ਤੇ ਗੱਡੀ ਆਈ। ਮੈਂ ਫਿਰ ਅੱਡੇ ਤੋਂ ਆਇਆ, ਖੁਦ ਨੇ ਛਾਪਾ ਮਾਰਿਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮੇਰੀ ਬਰਫ਼ ਦਾ ਅੱਡਾ ਹੀ ਵੈਸੇ ਆਪਣਾ ਕਚਹਿਰੀਆਂ ਕੋਲੇ। ਮੈਂ ਹੁਣ ਇਸ ਵੇਲੇ ਆਟੋ ਚਲਾਇਆ।
ਕੋਈ ਨਹੀਂ ਜੀ।
ਮਿਹਨਤ ਕਰਦਾ ਮੈਂ, ਮਿਹਨਤ ਕਰ ਖਾਨਾ। ਇਸ ਬਸਤੀ 2008 ਜੋ ਟੱਟੀ ਸੀ, ਉਦੋਂ ਮੈਂ ਪਵਾਈ ਸੀ ਜਾ ਕੇ ਦਿੱਲੀ ਜਾ ਕੇ। ਔਰ ਇਸ ਬਸਤੀ ਨੂੰ ਕੋਈ ਬਚਾ ਲਓ, ਮੈਂ ਇਹ ਕਹਿੰਦਾ।
ਬਚਾਉਣ ਲਈ ਆਏ ਜੀ, don't worry, ਕਰਦੇ ਐਕਸ਼ਨ।
ਇਸ ਨਸ਼ਾ ਵਾਲਿਆਂ ਨੂੰ ਮੁਕਤ ਕਰੋ, ਇਹ ਨਸ਼ਾ ਬਹੁਤ ਸ਼ਰੇਆਮ ਵਿਕਦਾ।
ਦੇਖੋ ਜੀ, ਜੇ ਅਸੀਂ ਆਏ ਹੈ ਇੰਨੇ ਸਾਰੇ ਅਫਸਰ, ਸਿਵਲ ਲਾਈਨ ਤੇ ਤਾਂ ਹੈ ਨਹੀਂ, ਬਾਹਰਲੇ ਅਫਸਰ ਵੀ ਲੈ ਕੇ ਆਏ ਹੈ।
ਹਾਂਜੀ, ਹਾਂਜੀ।
ਐਫਰਟ ਕਰਨ ਲਈ ਆਏ ਹੈ ਨਾ।
ਹਾਂਜੀ, ਮੈਂ ਤਾਂ ਤੁਹਾਨੂੰ ਦੱਸਾਂ, ਮੈਂ ਡੀਆਈਜੀ ਨੂੰ ਚਿੱਠੀ ਲਿਖ ਕੇ ਇਸ ਨਾਲ ਬਦਲੀ ਕਰਾਈ, ਪਰ ਇਹ ਤੁਸੀਂ ਮੁਕਤ ਕਰੋ ਇਹ ਨਸ਼ੇ।
ਕੋਈ ਗੱਲ ਨਹੀਂ ਜੀ, ਕਰਦੇ। Thank
ਸ਼ਰੇਆਮ ਇੱਥੇ ਕੱਟ ਲੈਂਦੇ, ਇੱਥੇ ਲੜਾਈ ਬਹੁਤ ਕਰਦੇ ਮੁੰਡੇ ਕਿ ਬੈਠੇ ਨੇ ਨਸ਼ਾ। ਕੋਈ ਨਹੀਂ।